ਬ੍ਰੇਕ ਮਾਰੇ ਤੇ।
ਤੇ ਤੁਸੀਂ ਕਿਤੇ ਦਿਖਾਇਆ ਨਹੀਂ ਕੁਛ?
ਇਹ ਕੰਪਨੀ ਹੁੰਦੀ ਹੈ ਮੇਰੀ ਸਰਵਿਸ, ਸਾਰਾ ਰਿਕਾਰਡ ਕੰਪਨੀ ਰਿਕਾਰਡ ਹੀ ਹੈ।
ਅੱਛਾ, clutchplate ਪਵਾਈ ਵੀ ਹੈ?
ਹਾਂਜੀ, ਬਿੱਲ ਹੈਗਾ ਬਕਾਇਦਾ। ਕੋਈ ਉਸ ਤੋਂ ਬਾਅਦ ਉਨੀ ਟਾਈਟ ਆ, ਜਿੰਨੀ ਟਾਈਟ ਪਹਿਲਾਂ ਸੀਗੀ ਉਨੀ ਟਾਈਟ ਹੁਣ ਵੀ ਹੈਗੀ ਹੈ।
ਦੇਖੋ ਜੀ, ਨਵੀਂ ਕੋਈ ਚੀਜ਼ ਪਈ ਹੋਵੇ ਤਾਂ ਅੰਤਰ ਆਉਂਦਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਕੁਝ ਚੀਜ਼ਾਂ ਮੈਂ ਦਿਖਾਊਂਗਾ, ਮੈਂ ਆਪਣੀ ਆਡੀਅੰਸ ਨੂੰ ਸਿਆਣੀ ਬਣਾਉਣਾ ਚਾਹੁੰਦਾ।
ਹਾਂਜੀ ਹਾਂਜੀ।
ਦੇਖੋ, ਜਿਹੜਾ ਤਾਂ ਮੈਨੂੰ ਫਾਲੋ ਕਰੂਗਾ ਤਾਂ ਜੋ ਕੰਮ ਕਰਾਉਣ ਜਾਊਗਾ, ਉਹਨੂੰ ਕਿਤੇ ਕਮੀ ਮਹਿਸੂਸ ਨਹੀਂ ਹੋਊਗੀ ਵੀ ਗਾਹਕ ਨੂੰ ਮਿਸਤਰੀ ਕੋਲ ਹੀ ਨਹੀਂ ਜਾਊਗਾ।
ਹਾਂਜੀ।
ਤੋਂ ਚੱਲ ਕੇ ਆਏ ਹੋ ਸਰ?
ਹਾਂਜੀ ਹਾਂਜੀ।
ਜਿਹੜੇ ਨੁਕਸ ਹੁਣ ਪਤਾ ਲੱਗੇ, ਕੁਝ ਨੁਕਸ ਤੁਹਾਡੇ ਪਹਿਲਾਂ ਸੀ, ਕੀ ਫਰਕ ਹੈ?
ਬਿਲਕੁਲ। ਜ਼ਿਆਦਾ ਹੁਣ ਜਿਹੜੇ ਅੱਖਾਂ ਸਾਹਮਣੇ ਆ ਰਹੇ ਆ, ਜ਼ਿਆਦਾ ਵਧੀਆ ਹੈਗੇ ਆ। ਉੱਥੇ ਤਾਂ ਬਿਲਕੁਲ ਹੁੰਦਾ ਤਾਂ ਹੁੰਦੀ ਦੱਸ ਦਿੰਦੇ ਆ, ਗੱਲੀ ਬਾਤੀ ਦੱਸ ਦਿੰਦੇ, ਕੋਈ ਕਰਦੇ ਹੈ ਨਹੀਂ ਕੰਮ।
ਬ੍ਰੇਕ ਮਾਰਿਆ, ਕੰਮ ਵਧੀਆ ਵੀਰ ਜੀ।
ਹਾਂਜੀ।
ਕਲੱਚ ਛੱਡਿਆ, ਗੱਡੀ ਦਾ ਟਾਇਰ ਪਿੱਛੇ ਅੱਗੇ ਆਉਂਦਾ ਹੈ।
ਬਿਲਕੁਲ, ਇਹ ਤਾਂ ਦੇਖ।
ਇੱਕ ਚੌਂਟਾ ਜਾਂ ਦੋ ਚੌਂਟਾ ਹੈ।
ਹਾਂਜੀ।
ਸ਼ਾਕਰਾਂ ਦਾ ਕੰਮ ਕਰਾਉਣਾ ਜਾਂ ਨਹੀਂ ਕਰਾਉਣਾ ਤੁਹਾਡੀ ਇੱਛਾ। clutchplate ਤੁਹਾਡੀ ਪਵਾਈ ਹੋਈ ਹੈ?
ਪਵਾਈ ਹੋਈ ਆ, ਮੇਰੇ ਕੋਲ ਕਾਗਜ਼ ਰਿਕਾਰਡ ਹੈਗਾ ਉਹਦਾ।
ਕੀ ਮਹਿਸੂਸ ਕਰਦੇ ਹੋ?
ਕਲੱਚ ਦਾ ਟਾਈਟ ਹੀ ਬੜਾ, ਕੋਈ ਫਰਕ ਹੀ ਨਹੀਂ ਪਿਆ ਪਾਉਣ ਤੋਂ ਬਾਅਦ ਵੀ।
ਜਿਹੜਾ ਕੰਮ ਕਹੋਗੇ ਤੁਹਾਡੇ ਬਜਟ ਮੁਤਾਬਕ ਹੋ ਜਾਏਗਾ ਜੀ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਆਪਣੇ ਕੋਲੇ ਗੱਡੀ ਆਈ ਹੈ ਕਰੇਟਾ ਹੁੰਡਾਈ ਦੀ। ਵੀਰ ਜੀ ਹੁਣੇ ਹੈਗੇ ਆ ਦਿੱਕਤ ਦੇ ਵਿੱਚ, ਕੰਮ ਏਜੰਸੀਆਂ ਤੋਂ ਹੋਇਆ ਹੈ ਤੇ ਕਿੰਨੇ ਸੈਟੀਸਫਾਈਡ ਹੈ, ਕਿੰਨੇ ਨਹੀਂ, ਆਪਾਂ ਬਾਈ ਜੀ ਨੂੰ ਪੁੱਛਾਂਗੇ। ਕਲੱਚ ਦਾ ਇਸ਼ੂ ਹੈ, clutchplate ਧੜਕਦੀ ਹੈ, ਗੱਡੀ 'ਚ ਪਿਕਅਪ 'ਚ ਇਸ਼ੂ ਹੈ, ਜਿਹੜੀ ਜਿਹੜੀਆਂ ਸਮੱਸਿਆ ਆਪਾਂ ਹੱਲ ਕਰਾਂਗੇ। ਵੀਰ ਹੋਣਾਂ ਨੂੰ ਮਿਲਾਵਾਂਗੇ ਜਾਂ ਨਹੀਂ ਮਿਲਾਵਾਂਗੇ ਕੁਝ ਨਹੀਂ ਪਤਾ, ਪਰ ਇਹਦਾ ਬੈਕ ਕੰਪਰੈਸਰ ਤੇ ਸਾਰੀਆਂ ਚੀਜ਼ਾਂ ਆਪਾਂ ਚੈੱਕ ਕਰਦੇ ਹਾਂ। ਨੇੜੇ ਆ ਜਾ ਪੁੱਤਰ, ਚਲੋ ਬੇਟਾ। ਓਏ ਹੋਏ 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 ਹੋਏ। ਦੂਸਰੀ ਸਾਈਡ ਆ ਜਾ। ਸੋ ਜ਼ਿਆਦਾ ਰਾਈਟ ਸਾਈਡ ਤੇ ਹੀ ਹੈ। ਉਹ ਜੀ ਪਾਈਪ ਖੋਲ੍ਹੋ, ਕਿਉਂਕਿ ਹੁੰਡਾਈ ਦੇ ਵਿੱਚ ਬਹੁਤ ਸਾਰੀਆਂ ਸਮੱਸਿਆ ਆ ਰਹੀਆਂ। ਕਸਟਮਰ ਦੇ ਹਰੇਕ ਚੀਜ਼ ਆਪਾਂ ਪਹਿਲਾਂ ਧਿਆਨ ਚ ਲਿਆਈਦੀ ਹੈ। ਆ ਦੇਖੋ ਛਿੱਟੇ ਕਿਵੇਂ ਪੈ ਰਹੇ ਆ। ਭਾਜੀ, ਕਿਤੇ ਆਇਲ ਪਿਕ ਚੈੱਕ ਕੀਤਾ ਤੁਸੀਂ?
ਨਹੀਂ।
ਆਪਾਂ ਉਹ ਵੀ ਚੈੱਕ ਕਰਦੇ ਹਾਂ। ਰੱਖੀ ਬੇਟਾ, ਰੱਖਿਓ ਪੁੱਤ। ਵੀਰਾ ਜੀ, ਕੀ ਮਹਿਸੂਸ ਕਰ ਰਹੇ ਹੋ? ਬੇਟਾ ਰੇਸ ਦਿਓ। ਸੋ ਆਪਾਂ ਇਹਦੀ ਤੇਲ ਦੀ ਦੇਖਦੇ ਆਂ ਵੀ ਮਾਪਦੰਡ ਹੈ ਕਿੰਨਾ। ਪਾਇਓ ਬੇਟਾ ਵਿੱਚ ਗੱਡੀ ਦੇ, ਡਿਪਿੰਗ ਕਰੀਏ ਆਪਾਂ, ਹਨਾ।
ਸਰ, ਕੀ ਕੀ ਪ੍ਰੋਬਲਮ ਮਹਿਸੂਸ ਕਰ ਰਹੇ ਹੋ ਤੁਸੀਂ? ਬ੍ਰੇਕ ਮਾਰਿਆ ਧੜਕਦੀ ਹੈ?
ਹਾਂਜੀ, ਬ੍ਰੇਕ ਮਾਰੇ ਤੇ ਧੜਕਦੀ ਇੱਕ।
ਤੁਹਾਨੂੰ ਜਿਹੜਾ ਇੱਕ ਟਾਇਰ ਪਿੱਛੇ ਅੱਗੇ ਹੁੰਦਾ ਸੀ, ਉਹ ਪਹਿਲਾਂ ਮਹਿਸੂਸ ਹੁੰਦਾ ਸੀ?
ਬਿਲਕੁਲ ਉਹ ਹਾਂਜੀ, ਹਾਂ, ਹੁਣੇ ਹੋਣਾ ਸ਼ੁਰੂ ਹੋਇਆ ਮੈਨੂੰ ਤਾਂ।
ਨਹੀਂ, ਆਪਣੀ ਟੈਸਟ ਡਰਾਈਵ ਤੇ ਲੈਣਾ ਮਹਿਸੂਸ ਹੋਣਾ।
ਮੈਨੂੰ ਨਹੀਂ ਪਤਾ ਸੀ ਟਾਇਰ ਦੀ ਪ੍ਰੋਬਲਮ ਮੈਨੂੰ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਬਸ ਠੀਕ ਹੈ ਜੀ।
ਲੁਧਿਆਣੇ ਤੋਂ ਚੱਲ ਕੇ ਆਏ ਹੋ ਸਰ?
ਹਾਂਜੀ ਹਾਂਜੀ।
ਜਿਹੜੇ ਨੁਕਸ ਹੁਣ ਪਤਾ ਲੱਗੇ, ਕੁਝ ਨੁਕਸ ਤੁਹਾਡੇ ਪਹਿਲਾਂ ਸੀ।
ਬਿਲਕੁਲ।
ਕੀ ਫਰਕ ਹੈ?
ਜ਼ਿਆਦਾ ਹੁਣ ਜਿਹੜੇ ਅੱਖਾਂ ਸਾਹਮਣੇ ਆ ਰਹੇ ਆ, ਜ਼ਿਆਦਾ ਵਧੀਆ ਹੈਗੇ ਆ। ਉੱਥੇ ਤਾਂ ਬਿਲਕੁਲ ਅੰਧਾ ਧੁੰਦ ਹੀ ਦੱਸ ਦਿੰਦੇ ਆ, ਗੱਲੀਂ ਬਾਤੀਂ ਦੱਸ ਦਿੰਦੇ, ਕੋਈ ਕਰਦੇ ਹੈ ਨਹੀਂ ਕੰਮ।
ਬ੍ਰੇਕ ਮਾਰਿਆ ਕੰਮ ਵਧੀਆ ਵੀਰ ਜੀ।
ਹਾਂਜੀ।
ਕਲੱਚ ਛੱਡਿਆ ਗੱਡੀ ਦਾ ਟਾਇਰ ਪਿੱਛੇ ਅੱਗੇ ਆਉਂਦਾ।
ਬਿਲਕੁਲ, ਇਹ ਤਾਂ ਦੇਖ।
ਇੱਕ ਚੌਂਟਾ ਜਾਂ ਦੋ ਚੌਂਟਾ ਹੈ।
ਹਾਂਜੀ।
ਸ਼ਾਕਰਾਂ ਦਾ ਕੰਮ ਕਰਾਉਣਾ ਜਾਂ ਨਹੀਂ ਕਰਾਉਣਾ ਤੁਹਾਡੀ ਇੱਛਾ। clutchplate ਤੁਹਾਡੀ ਪਵਾਈ ਹੋਈ ਹੈ?
ਪਵਾਈ ਹੋਈ ਆ, ਮੇਰੇ ਕੋਲ ਕਾਗਜ਼ ਰਿਕਾਰਡ ਹੈਗਾ ਉਹਦਾ।
ਕੀ ਮਹਿਸੂਸ ਕਰਦੇ ਹੋ ਹੁਣ?
ਕਲੱਚ ਦਾ ਟਾਈਟ ਹੀ ਬੜਾ, ਕੋਈ ਫਰਕ ਹੀ ਨਹੀਂ ਪਿਆ ਪਾਉਣ ਤੋਂ ਬਾਅਦ ਵੀ।
ਜਿਹੜਾ ਕੰਮ ਕਹੋਗੇ ਤੁਹਾਡੇ ਬਜਟ ਮੁਤਾਬਕ ਹੋ ਜਾਏਗਾ।
ਹਾਂਜੀ ਹਾਂਜੀ।
ਤੁਹਾਨੂੰ ਗੇਅਰ ਸ਼ਿਫਟਿੰਗ 'ਚ ਦਿੱਕਤ ਲੱਗਦੀ, ਮੈਂ ਉਹਦੀ ਸੌਰੀ ਕਹਤਾ।
ਹਾਂਜੀ ਹਾਂਜੀ।
ਕਿਉਂਕਿ ਮੈਂ ਜੋ ਕਸਟਮਰ ਚਾਹੁੰਦਾ ਹੈ ਕਿ ਉਹ ਠੀਕ ਨਹੀਂ ਹੋ ਸਕਦਾ, ਉਹਦਾ ਗੇਅਰ ਦੇ ਅੰਦਰ ਪ੍ਰੋਬਲਮ ਹੁੰਦੀ ਹੈ।
ਅੱਛਾ।
ਗੇਅਰ ਦੇ ਬਾਹਰ ਵਾਲੀ ਤਾਂ ਪ੍ਰੋਬਲਮ ਹੱਲ ਕਰ ਸਕਦੇ ਆ, ਅੰਦਰ ਗੇਅਰ ਖੁੱਲੂਗਾ ਜਾਂ ਚੇਂਜ ਹੋਊਗਾ ਉਹ ਡਜ਼ਨਟ ਮੈਟਰ ਹੈ ਨਾ। ਪਰ ਜਿਹੜੀਆਂ ਸਮੱਸਿਆ ਤੁਹਾਡੇ ਸਾਹਮਣੇ ਲੈ ਕੇ ਆਏ ਆ, ਕਿੰਨਾ ਸਾਲ ਹੋ ਗਏ ਗੱਡੀ ਰੱਖੀ ਨੂੰ ਤੁਹਾਨੂੰ?
ਮੈਨੂੰ ਹੋ ਗਏ 5 ਸਾਲ ਹੋ ਗਏ।
0 ਕਿਲੋਮੀਟਰ ਤੁਹਾਡੀ ਹੈ?
ਹਾਂਜੀ ਹਾਂਜੀ। ਨਹੀਂ, ਪਹਿਲਾਂ ਪਹਿਲਾਂ ਮੇਰੇ ਕਿਸੇ ਹੋਰ ਦੀ ਸੀ, ਮੈਂ 30,000 ਕਿਲੋਮੀਟਰ ਤੇ ਲਿੱਤੀ ਗੱਡੀ।
ਕਿਹੜਾ ਮਾਡਲ ਹੈ? ਪਿਕਅਪ ਘੱਟ?
ਉਦੋਂ ਤਾਂ ਵਧੀਆ ਸੀਗੀ ਬਿਲਕੁਲ। ਮੇਰੇ ਚਲਾਈ ਤੋਂ ਬਾਅਦ, ਮੈਂ ਸਿੰਗਲ ਹੈਂਡ ਹੀ ਚਲਾਉਂਦਾ, ਬਟ ਦਿੱਕਤਾਂ ਆਉਣ ਲੱਗ ਗਈ, ਮੈਂ ਸਰਵਿਸ ਕਰਾਉਣ ਲੱਗ ਗਿਆ, ਕੋਈ ਫਰਕ ਹੀ ਨਹੀਂ ਪੈਂਦਾ ਉੱਥੇ, ਠੀਕ ਤਾਂ ਕਰਦੇ ਹੀ ਨਹੀਂ।
ਫਰਕ ਕਰ ਪਾ ਕੇ ਤੋਰਾਂਗੇ ਭਾਜੀ।
ਜੀ ਜੀ।
ਕਿੰਨਾ ਪੈਂਦਾ ਹੈ ਕੁਝ ਨਹੀਂ ਕਹਿ ਸਕਦੇ, ਗੱਡੀ ਖਿੱਚਦੀ ਵੀ ਹੈ।
ਜੀ।
ਕਈ ਚੀਜ਼ਾਂ ਸਾਡੇ ਵੱਸੋਂ ਬਾਹਰ ਹੁੰਦੀਆਂ, ਇਲੈਕਟ੍ਰੀਕਲ ਪ੍ਰੋਬਲਮ ਹੁੰਦੀ ਹੈ।
ਹਾਂਜੀ ਹਾਂਜੀ।
ਪਰ ਉਹਦੀ ਲਾਇਬਿਲਟੀ ਜਿਹੜਾ ਹੱਥ ਲਾਵੇ, ਜਿਹੜਾ ਬੋਲੇ ਤੇ ਕਹਿੰਦੇ ਉਹੀ ਕੁੰਡਾ ਖੋਲੇ।
ਕਰੇ। ਠੀਕ ਹੈ।
ਇਹ ਕੰਮ ਨਹੀਂ ਹੋਏਗਾ ਸਰ, ਜਿੰਨਾ ਹੋ ਸਕਦਾ ਬੈਸਟ ਕਰੂੰਗਾ। ਸ਼ਾਕਰ ਕਰਾਉਣੇ ਹੋਏ ਦੱਸ ਦਿਓ, ਨਹੀਂ ਕਰਾਉਣੇ ਤਾਂ ਦੱਸ ਦਿਓ। ਹਰੇਕ ਮੈਂ ਐਜ਼ ਪਰ ਡਿਮਾਂਡ ਕਸਟਮਰ ਦੇ ਕੰਮ ਕਰਦਾ।
ਠੀਕ ਹੈ ਜੀ।
ਮੈਂ clutchplate, pressureplate ਪਾਉਂਗਾ, ਰੈਲੀ ਕਰੂੰਗਾ। ਤੁਸੀਂ ਜਾਮ 'ਚ ਚਲਾਉਣੇ ਹੋ, ਕਿੰਨੇ ਦਿਨ clutchplate ਨੂੰ ਚਲਾ ਪਾਉਂਗੇ ਇਹ ਮੇਰੇ ਤੇ ਨਹੀਂ, ਤੁਹਾਡੇ ਤੇ ਹੈ। ਰਾਈਟ ਸਰ, ਐਸਟੀਮੇਟ ਦੇ ਕੇ ਤੁਹਾਨੂੰ ਕੰਮ ਸਟਾਰਟ ਕਰਦੇ ਹਾਂ।
ਠੀਕ ਹੈ ਜੀ।
ਠੀਕ ਹੈ ਭਾਜੀ, ਆ ਜਾਓ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਵੀਰ ਜੀ?
ਲੁਧਿਆਣੇ ਤੋਂ।
ਚਲੋ ਆਏ ਹੋ, ਧੰਨਵਾਦ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਕਿਉਂ ਆਏ ਹੋ। ਤੁਹਾਨੂੰ ਦਿੱਕਤਾਂ ਕੀ ਸੀ ਭਾਜੀ?
ਗੱਡੀ ਮੇਰੀ ਕਲੱਚ ਬਹੁਤ ਜ਼ਿਆਦਾ ਟਾਈਟ ਸੀਗਾ।
ਅੱਛਾ ਜੀ।
ਤੇ ਕੰਬਦੀ ਜ਼ਿਆਦਾ ਸੀਗੀ, ਟਾਇਰ ਬਹੁਤ ਬਬਲਿੰਗ ਕਰ ਰਿਹਾ ਸੀ ਬ੍ਰੇਕ ਮਾਰੇ ਤੇ।
ਤੇ ਤੁਸੀਂ ਕਿਤੇ ਦਿਖਾਇਆ ਨਹੀਂ ਕੁਛ?
ਇਹ ਕੰਪਨੀ ਹੁੰਦੀ ਹੈ ਮੇਰੀ ਸਰਵਿਸ, ਸਾਰਾ ਰਿਕਾਰਡ ਕੰਪਨੀ ਰਿਕਾਰਡ ਹੀ ਹੈ।
ਅੱਛਾ, clutchplate ਪਵਾਈ ਵੀ ਹੈ?
ਹਾਂਜੀ ਹਾਂਜੀ, ਬਿੱਲ ਹੈਗਾ ਬਕਾਇਦਾ। ਕੋਈ ਉਸ ਤੋਂ ਬਾਅਦ ਉਨੀ ਟਾਈਟ ਆ, ਜਿੰਨੀ ਟਾਈਟ ਪਹਿਲਾਂ ਸੀਗੀ ਉਨੀ ਟਾਈਟ ਹੁਣ ਵੀ ਹੈਗੀ ਹੈ।
ਦੇਖੋ ਜੀ, ਨਵੀਂ ਕੋਈ ਚੀਜ਼ ਪਈ ਹੋਵੇ ਤਾਂ ਅੰਤਰ ਆਉਂਦਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਕੁਝ ਚੀਜ਼ਾਂ ਮੈਂ ਦਿਖਾਊਂਗਾ, ਮੈਂ ਆਪਣੀ ਆਡੀਅੰਸ ਨੂੰ ਸਿਆਣੀ ਬਣਾਉਣਾ ਚਾਹੁੰਦਾ।
ਹਾਂਜੀ ਹਾਂਜੀ।
ਦੇਖੋ, ਜਿਹੜਾ ਤਾਂ ਮੈਨੂੰ ਫਾਲੋ ਕਰੂਗਾ ਤਾਂ ਜੋ ਕੰਮ ਕਰਾਉਣ ਜਾਊਗਾ ਉਹਨੂੰ ਕਿਤੇ ਕਮੀ ਮਹਿਸੂਸ ਨਹੀਂ ਹੋਊਗੀ ਵੀ ਗਾਹਕ ਨੂੰ ਮਿਸਤਰੀ ਗੋਲੀ ਨਹੀਂ ਪਾਊਗਾ।
ਹਾਂਜੀ, ਠੀਕ ਹੈ ਜੀ।
ਇਹਨਾਂ ਸ਼ਬਦਾਂ ਨਾਲ ਹੀ ਕਈ ਵਾਰੀ ਮੇਰੇ ਵਿਰੋਧੀ ਖੜੇ ਹੋ ਜਾਂਦੇ ਆ, ਜਿਹੜਾ ਮੇਰੇ ਕੋਲ ਆਇਆ ਵੀ ਨਹੀਂ।
ਅੱਛਾ ਜੀ।
ਮੰਨਦੇ ਹੋ ਨਾ?
ਠੀਕ।
ਬੇਟਾ ਜੀ ਨੇੜੇ ਆ ਜਾਓ। 15,000 ਚੱਲੀ ਹੈ, ਰਿਪਟਾਂ ਇਹਦੀਆਂ ਨਿਕਲੀਆਂ ਪਈਆਂ ਭਾਜੀ।
ਅੱਛਾ ਜੀ।
ਜਿੱਦਣ ਤੁਹਾਡੀ clutchplate ਪਈ ਸੀਗੀ ਉਦੋਂ ਹੀ ਤੁਹਾਨੂੰ ਰੈਲੀ ਲੱਗਦੀ ਸੀ।
ਠੀਕ। ਹਾਂ, ਮੈਂ ਤਾਂ ਉੱਤੇ ਕੰਪਲੇਂਟ ਵੀ ਕੀਤੀ ਸੀ, ਟਾਈਟ ਹੈਗੀ ਆ ਹਲੇ।
ਆਹ ਪਈ ਹੈ ਜੀ, ਠੀਕ ਹੈ ਜੀ, ਆਹ ਸੜੀ ਪਈ ਹੈ।
ਅੱਛਾ ਜੀ।
ਠੀਕ ਹੈ ਜੀ, ਮੈਂ ਜਿਹੜੇ ਕੰਮ ਕਰਨੇ ਆ ਮੈਂ ਉਹ ਕਰਨੇ ਆ। ਆਹ ਵੇਖੋ, ਆਹ ਵੀ ਸੜਿਆ ਪਿਆ।
ਅੱਛਾ ਜੀ।
ਮੈਂ ਤਾਂ ਜੀ clutchplate pressureplate ਤੁਹਾਡੇ ਸਾਹਮਣੇ ਸਾਰਾ ਕੁਝ ਪਾਉਂਗਾ, ਰਿਜ਼ਲਟ ਦੇ ਕੇ ਤੋਰੂੰਗਾ। ਪਿਕਅਪ ਤੁਹਾਡੀ ਘੱਟ ਹੈ, ਬਿਲਕੁਲ ਫਰਕ ਪਏਗਾ।
ਠੀਕ ਹੈ। ਹਾਂਜੀ
ਹੁਣ ਤੁਸੀਂ ਗੱਡੀ ਰੋਜ਼ ਚਲਾਉਣੇ ਰੋਡ ਤੇ,
ਜੀ।
ਆ ਕੀ ਆ ਭਾਜੀ? ਆ ਕੀ ਆ ਭਾਜੀ? ਤੁਸੀਂ ਆਪ ਤੇ ਤੁਹਾਨੂੰ ਇਹ ਮਹਿਸੂਸ ਹੁੰਦਾ ਤੁਸੀਂ ਆਪ ਤੇ ਕਿਸੇ ਹੋਰ ਦੀ ਜ਼ਿੰਦਗੀ ਨੂੰ ਕਿੰਨੀ ਕੁ ਖਤਰੇ 'ਚ ਪਾਉਣਾ।
ਹਾਂਜੀ, ਤਾਂ ਹੀ ਤਾਂ ਲੈ ਕੇ ਆਇਆ ਮੈਨੂੰ ਬਹੁਤ।
ਆਪਾਂ ਕਮਾਈ ਕਾਹਦੇ ਵਾਸਤੇ ਕਰਦੇ ਹਾਂ ਜੀ?
ਬਿਲਕੁਲ ਆਪਣੇ ਵਾਸਤੇ ਹੀ ਕਰ ਰਹੇ, ਪਰਸਨਲ ਜ਼ਿੰਦਗੀ ਵਾਸਤੇ।
ਤੁਸੀਂ ਪਿਆਰ ਕਰਦੇ ਹੋ, ਵੀਡੀਓ ਵੇਖਦੇ ਹੋ, ਤੇ ਮੈਂ ਲੋਕਾਂ ਨੂੰ ਸਮਝਾ ਕੀ ਰਿਹਾ। ਆ ਕੀ ਹਾਲਤ ਆ ਜੀ ਬੁਸ਼ਪੇਟ ਦੀ।
ਹਾਂਜੀ।
ਦੇਖੋ, ਜੇ ਤਾਂ ਮੈਂ ਲੇਬਰ ਮਹਿੰਗੀ ਮੰਗ ਕੇ ਲੈਂਦਾ, ਫਿਰ ਮੈਂ ਲੋਕਾਂ 'ਚ ਚੁੱਭਦਾ।
ਠੀਕ ਹੈ ਜੀ।
ਜੇ ਮੈਂ ਕੰਮ ਨਹੀਂ ਕਰਦਾ ਮਿਸਤਰੀ ਕੋਈ, ਅਗਲਾ ਕਹਿੰਦਾ ਯਾਰ ਮਿਸਤਰੀ ਕੋਲ ਜਾਂਦੇ ਆ ਤੇ ਮਿਸਤਰੀ ਗੇੜੇ ਕਢਾਉਂਦਾ।
ਤਾਂ ਹੀ ਇੱਥੇ ਮੋਗੇ ਆਉਣਾ ਪਿਆ ਲੁਧਿਆਣਾ ਛੱਡ ਕੇ।
ਕੰਮ ਦੀ ਕੁਆਲਿਟੀ ਹੁੰਦੀ ਕਿ ਨਹੀਂ ਹੁੰਦੀ ਭਾਜੀ?
ਹਾਂਜੀ ਹਾਂਜੀ।
ਹੁਣ ਤੁਸੀਂ ਏਜੰਸੀ ਗਏ ਆ, ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ। ਆ ਬੂਟਾਂ ਦੀ ਕੀ ਪੋਜੀਸ਼ਨ ਹੈ? ਪਾਉ ਜੀ ਆਇਓ। ਹੁਣ ਤੁਹਾਡਾ ਸਟੀਅਰਿੰਗ ਖਿੱਚਦਾ ਕਿ ਨਹੀਂ ਖਿੱਚਦਾ?
ਖਿੱਚਦਾ ਇੱਕ ਸਾਈਡ ਨੂੰ।
ਹੁਣ ਮੈਂ ਇੱਕ ਚੀਜ਼ ਤੁਹਾਨੂੰ ਇੱਥੇ ਨਿੱਕੀ ਦੱਸਦਾ ਵੀ ਮੰਨ ਲਓ ਵੀ ਮੈਂ ਕੰਮ ਕਰਤਾ, ਕੁਛ ਇਲੈਕਟ੍ਰੀਕਲ ਪ੍ਰੋਬਲਮ ਰਹਿ ਜੇ ਤਾਂ ਅਲੱਗ ਗੱਲ ਹੈ, ਮੈਂ ਆਪਣੇ ਕੰਮ 'ਚ ਕੁਛ ਨਹੀਂ ਛੱਡਦਾ।
ਠੀਕ ਹੈ।
ਈਜ਼ੀਆਰ ਵਾਲ ਖੁੱਲ ਗਿਆ ਬੇਟਾ, ਈਜ਼ੀਆਰ ਵਾਲ ਲੈ ਕੇ ਆਈ। ਤੁਸੀਂ ਕੰਪਨੀਆਂ ਤੋਂ ਕੰਮ ਕਰਾਉਣੇ ਹੋ, ਇਹਦੇ ਚ ਚੀਜ਼ ਨਿੱਕੀ ਜਿਹੀ ਮੈਂ ਦਿਖਾਉਣਾ। ਬੇਟਾ ਆਇਓ, ਗੋਰੇ ਬੈਰਿੰਗ ਚੱਕ ਕੇ ਲੈ ਕੇ ਆਇਓ ਪੁੱਤ। ਬੇਟਾ ਨੇੜੇ ਆ ਜਾਓ ਬੇਟਾ ਜੀ। ਆਹ ਜਿਹੜੀ clutchplate ਹੈ, pressureplate ਪਾਉ ਜੀ, ਇੱਥੇ ਨਿਗਾਹ ਮਾਰਨੀ ਹੈ। ਆ ਬੈਰਿੰਗ ਕਿੱਥੇ ਚੱਲਦਾ ਪਿਆ? ਇੱਥੇ ਬੈਰਿੰਗ ਕਿੱਥੇ ਚੱਲਦਾ ਪਿਆ? ਕੁਛ ਨਜ਼ਰ ਆ ਰਿਹਾ? ਆ ਕਿਹੜਾ ਕਿਨਾਰਾ ਹੈ? ਆ ਕਿਹੜਾ ਕਿਨਾਰਾ ਹੈ? ਕੀ ਚੀਜ਼ ਆ ਭਾਜੀ ਇਹ?
ਇਹ ਤਾਂ clutchplate ਆ।
clutchplate ਚੱਲਦੀ ਕਿੱਥੇ ਪਈ ਹੈ?
ਇਹ ਚੱਲਣੀ ਇੱਥੇ।
ਬੈਰਿੰਗ ਕਿੱਥੇ ਚੱਲਦਾ ਪਿਆ? ਬੇਟਾ ਉਹ ਵੀ ਚੱਕ ਲਓ ਇੱਕ ਰਿਆਂਗ ਦਾ। ਠੀਕ ਹੈ, ਆ ਜਿਹੜਾ ਬੈਰਿੰਗ ਹੈ ਜੇ ਸੈਂਟਰ ਚੱਲਦਾ, ਇੱਧਰ ਦਿਖਾਇਓ ਬੇਟਾ, ਆ ਸੈਂਟਰ ਹੈ ਇਹਦਾ ਆ ਪਿਆ।
ਜੀ। ਅੱਛਾ ਜੀ।
ਇਹ ਚੱਲਦਾ ਕਿੱਥੇ ਪਿਆ? ਇਹ ਚੱਲਦਾ ਪਿਆ ਇੱਥੇ, ਇੱਥੇ ਚੱਲਦਾ ਇੱਧਰ।
ਅੱਛਾ, ਇਹ ਉੱਪਰ ਹੀ ਚੱਲੀ ਜਾਂਦਾ ਉਹਦੇ।
ਹਾਂ, ਇੱਧਰ ਵੇਖੋ ਬੇਟਾ, ਨਜ਼ਰ ਆਇਆ ਕੁਛ? ਇੱਕ ਸਾਈਡ ਤੇ ਚੱਲਦਾ ਪਿਆ।
ਹਾਂਜੀ ਹਾਂਜੀ
ਸਾਈਡ ਤੇ ਕਿਉਂ ਚੱਲਦਾ? ਕਿਸੇ ਨੇ ਗੌਰ ਕੀਤੀ? ਉੱਥੇ ਮੇਰੇ ਵਰਗਾ ਬਾਬਾ ਤਾਂ ਨਹੀਂ ਬੈਠਾ ਐਸ ਉਮਰ ਦਾ?
ਜੀ।
ਜੇ ਕਿਸੇ ਦੇ ਵਰਦੀ ਪਵਾ ਦਈਏ ਤਾਂ ਉਹਨੂੰ ਗੁਣ ਆ ਜਾਣਗੇ?
ਇਹ ਆਂਗੜੇ 'ਚ ਨੁਕਸ ਹੋ ਸਕਦਾ, ਠੀਕ ਹੈ ਜੀ, ਉਹ ਅੰਦਰਲੀ ਕਿੱਲੀ 'ਚ ਨੁਕਸ ਹੋ ਸਕਦਾ, ਠੀਕ ਹੈ। ਜਦੋਂ ਆਹ ਚੀਜ਼ਾਂ 'ਚ ਫਰਕ ਪੈ ਗਿਆ, ਉਦੋਂ ਦਿੱਕਤਾਂ।
ਠੀਕ ਹੈ ਜੀ।
ਕਿਸੇ ਨੇ ਅੱਜ ਤੱਕ ਤੁਹਾਨੂੰ ਇਹ ਗੱਲ ਸਮਝਾਈ ਹੈ?
ਇਹਨਾਂ ਤਾਂ ਕੋਈ ਖੋਲ ਕੇ ਦਿਖਾਵੇ, ਦਿਖਾਉਂਦਾ ਹੀ ਨਹੀਂ ਗਾ ਉੱਥੇ।
ਦੇਖਦੇ ਭਾਜੀ, ਜਿਹੜੀ ਜਿਹੜੀ ਚੀਜ਼ ਪਊਗੀ ਤੁਹਾਡੇ ਸਾਹਮਣੇ ਹੋਊਗੀ।
ਠੀਕ ਹੈ ਜੀ।
ਰਿਜ਼ਲਟ ਦੇ ਕੇ ਤੋਰਾਂਗੇ। ਆਹ clutchplate, pressureplate ਤੁਹਾਡੀ ਆਪਦੇ ਕੋਲ ਰੱਖ ਲਓ। ਆਹ ਈਜ਼ੀਆਰ ਵਾਲ ਹੈ ਜੀ।
ਅੱਛਾ ਜੀ।
ਠੀਕ ਹੈ, ਇਹ ਸਟਕ ਕੀਤਾ ਪਿਆ, ਆ ਭਰਿਆ ਪਿਆ ਹੁੰਦਾ ਕਾਰਬਨ ਨਾਲ।
ਅੱਛਾ ਜੀ।
ਮੈਂ ਵੀਡੀਓ ਪਾਉਣ ਲੱਗ ਪਿਆ ਤੇ ਕਾਰ ਵੀਡੀਓ ਪੈਣ ਲੱਗ ਪਿਆ। ਐਕਚੁਅਲੀ ਜਿਹੜੀ ਟੈਕਨੀਕਲ ਜਿਹੜੀ ਸਮੱਸਿਆ, ਉਹ ਹਰੇਕ ਵਿਅਕਤੀ ਉਹ ਟੈਕਨੀਕਲ ਪੁਆਇੰਟ ਤੇ ਨਹੀਂ ਆਉਂਦਾ। ਕਾਪੀ ਤਾਂ ਹਰੇਕ ਵੱਜ ਜਾਂਦੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਵੱਜ ਜਾਂਦੀ ਨਹੀਂ ਵੱਜ ਜਾਂਦੀ?
ਬਿਲਕੁਲ ਬਿਲਕੁਲ।
ਅੱਛਾ, ਅੱਜ ਕਾਪੀ ਅੱਜ ਕੱਲ੍ਹ ਜ਼ਿਆਦਾ ਚੱਲਦੀ ਹੈ। ਮੰਨ ਲਓ ਵੀ ਜਿਵੇਂ ਹੁਣ ਗੱਡੀ ਇੱਕ ਆਈ, ਮੈਂ ਉਹਦਾ 2000 ਰੁਪਇਆ ਮੰਗਿਆ, ਕਿਸੇ ਨੇ ਉਹਦਾ 1000 ਚ ਕੰਮ ਕਰ ਦੇਣਾ। ਗਾਹਕ ਨੇ 1000 ਵਾਲੇ ਕੋਲ ਜਾਣਾ ਕਿ 2000 ਵਾਲੇ ਕੋਲ ਜਾਣਾ?
ਯਾਰ ਵਾਲੇ ਕੋਲ ਜਾਏਗਾ।
ਫਿਰ ਉਹ 1000 ਵਾਲਾ ਕਿੰਨੇ ਵਾਰੀ ਲਾਉਂਦਾ?
ਉਹਦਾ ਚਾਰ ਗੇੜੇ ਲਵਾਏਗਾ, 4000 ਰੁਪਏ ਲਵਾਏਗਾ। ਗੱਲ।
ਆਪਾਂ ਫਰਕ ਕੱਢਦੇ ਹਾਂ ਭਾਜੀ ਜਿੱਥੇ ਹੈਗਾ। ਠੀਕ ਹੈ ਭਾਜੀ। ਦੋਸਤੋ, ਜਦੋਂ ਜੈਨ ਨਹੀਂ ਨਾ ਮਿਲਦਾ ਜੈਨ ਸਾਹਿਬ, ਉਦੋਂ ਫਿਰ ਜੈਨ ਸਾਹਿਬ ਦਾ ਕੋਈ ਜੁਗਾੜ ਕਰਨਾ ਪੈਂਦਾ। ਕਰ ਰਹੇ ਹਾਂ ਅਸੀਂ ਇਸ ਜੈਨ ਸਾਹਿਬ ਦਾ ਜੁਗਾੜ। ਲਿਆ ਬੇਟਾ, ਡਬਲ ਟੇਪ ਲੈ ਕੇ ਆਈ ਬੇਟਾ, ਇਹਨੂੰ ਇਹਦੇ ਵਿੱਚ ਦੀ ਲੰਘਾਵਾਂਗੇ ਤਾਂ ਜੋ ਇਸ ਦੀ ਜੈਨ ਦੀ ਪੈਕਿੰਗ ਥੋੜ੍ਹੀ ਜਿਹੀ ਉੱਚੀ ਹੋ ਜਾਵੇ, ਤਾਂ ਜੋ ਜਿਹੜਾ ਟਰਬੋ ਦਾ ਬੂਸਟ ਕਿਤੋਂ ਲੀਕ ਕਰਦਾ ਉਹ ਲੀਕ ਨਾ ਕਰੇ। ਆ ਲਓ ਜੀ, ਇਹਨੂੰ ਇਸ ਤਰੀਕੇ ਨਾਲ ਜੈਨ ਦੀ ਫਿਲਿੰਗ ਕਰ ਰਹੇ ਹਾਂ ਆਪਾਂ, ਤਾਂ ਜੋ ਜੈਨ ਦੀ ਜਿਹੜੀ ਪੈਕਿੰਗ ਹੈ ਥੋੜ੍ਹੀ ਜਿਹੀ ਉੱਪਰ ਹੋ ਜੇ ਤੇ ਬਾਕੀ ਐਨਾਬੌਂਡ ਹੈ ਜਿਹੜੀ ਉਹ ਇਹਨੂੰ ਕਵਰ ਕਰ ਲੇਗੀ। ਦੋਸਤੋ, ਬਿਲਕੁਲ ਪਰਫੈਕਟ ਹੈ। ਲਓ ਜੀ, ਬਿਲਕੁਲ ਪਰਫੈਕਟ ਸੀਟ ਹੈ ਇਹਦੀ ਪ੍ਰੋਪਰ। ਆਪਾਂ ਫੇਸ ਲਵਾਇਆ ਕਿਉਂਕਿ ਬਹੁਤ ਸਾਰੇ ਦੋਸਤਾਂ ਨੂੰ ਨਾ ਪਤਾ ਨਹੀਂ ਹੁੰਦਾ। ਆਪਾਂ ਜਨਰਲ ਨੌਲੇਜ ਵਧਾ ਰਹੇ ਹਾਂ, ਠੀਕ ਹੈ। ਭਲਾਂ ਦੀ ਮੇਰੇ ਕੋਲ ਕੰਮ ਕੋਈ ਵੀ ਨਾ ਕਰਵਾਵੇ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਆਡੀਅੰਸ ਨੂੰ ਪਤਾ ਤਾਂ ਹੋਵੇ ਯਾਰ ਕੰਮ ਕਿਵੇਂ ਕਰਾਉਣਾ। ਐਕਚੁਅਲੀ ਦੇ ਵਿੱਚ ਭੇਡ ਚਾਲ ਤੇ ਦੇਖੋ ਦੇਖ, ਉਹਦੇ ਚਲਦਿਆਂ ਸਾਰਾ ਸਿਸਟਮ ਖਰਾਬ ਹੋ ਰਿਹਾ।
ਅਸੀਂ ਵੀਡੀਓ ਤਾਂ ਕਿਸੇ ਹੋਰ ਮਕਸਦ ਨਾਲ ਪਾਈ ਸੀ ਵੀ ਲੋਕੀ ਅਵੇਅਰ ਹੋ ਜਾਣ, ਹਨਾ। ਉਹ ਰੁਜ਼ਗਾਰ ਦਾ ਇੱਕ ਕਾਰਨ ਬਣਿਆ ਤੇ ਅੱਛੀ ਬਾਤ ਹੈ, ਪਰ ਉਸ ਵਿਅਕਤੀ ਨੂੰ ਨੌਲੇਜ ਤਾਂ ਪ੍ਰੋਪਰ ਹੋਵੇ ਨਾ ਵੀ ਮੈਂ ਕੀ ਕਰ ਰਿਹਾ। ਅਲਾਈ ਵੀਲ ਵੱਡੇ ਪੈ ਜਾਂਦੇ ਨੇ, ਚੱਕ ਕੇ ਪੈਕਿੰਗਾਂ ਵੱਡੀਆਂ ਪਾ ਦਿਓ, ਪਤਾ ਹੀ ਨਹੀਂ ਲੋਕਾਂ ਨੂੰ। ਕਲੱਚ ਪਲੇਟ ਕੱਲੀ ਖੋਲ੍ਹ ਲਈ ਜੀ, ਚੱਲ ਮੇਰੇ ਭਾਈ, ਪ੍ਰੈਸ਼ਰ ਪਲੇਟ ਨਵੀਂ ਪਾਤੀ ਜੀ, ਚਲੋ ਮੇਰੇ ਮਸਲੇ ਹੱਲ ਹੋ ਗਏ। ਇਹ ਦੋਸਤ ਦੀ ਗੱਡੀ ਏਜੰਸੀ ਤੋਂ ਕੰਮ ਕਰਾਇਆ, ਉਹਨਾਂ ਦੇ ਮੁਤਾਬਕ clutchplate, pressureplate ਪਈ ਜਾਂ ਨਹੀਂ ਪਈ, ਉਹ ਵਾਹਿਗੁਰੂ ਜਾਣੇ, ਆਪਾਂ ਇਸ ਚੀਜ਼ ਦੇ ਵਿੱਚ ਨਹੀਂ ਪੈਂਦੇ। ਆਪਾਂ ਤਾਂ ਹੁਣ ਜਿਹੜਾ ਕੰਮ ਕਰ ਰਹੇ ਹਾਂ ਤਾਂ ਉਹਦਾ ਫਰਕ ਕੱਢ ਰਹੇ ਹਾਂ ਤੇ ਫਰਕ ਹੈ ਜਿਹੜਾ ਉਹ ਤੁਹਾਨੂੰ ਨਜ਼ਰ ਆਊਗਾ। ਕਲੱਚ ਨੱਪਣ ਦੇ ਵਿੱਚ ਸਮੂਥ ਵੀ ਹੋਊਗਾ ਤੇ ਪ੍ਰੈਸ਼ਰ ਪਲੇਟ ਬਾਹਰ ਨਿਕਲ ਲੈਣ ਦਿਓ। ਇੱਕ ਸਟਾਪ ਕਰ ਲੈ ਬੇਟਾ, ਪੇਚਕਸ ਚੱਕੀਂ ਬੇਟਾ ਵੱਡਾ। ਇਧਰੋਂ ਕੱਢੋ ਪੁੱਤ ਪੈਨ। ਲਓ ਜੀ ਸੱਜਣੋ, ਪੁਰਾਣੀ ਪ੍ਰੈਸ਼ਰ ਪਲੇਟ ਚੱਕੀ ਬੇਟਾ, ਨਵੀਂ ਕਲੱਚ ਪਲੇਟ ਦੇਖੋ, ਹੈ ਨਾ ਆਂਡੇ ਤੇ। ਆ ਦੇਖੋ ਫਰਕ, ਇਹ ਨੀਲੀ ਹੋ ਗਈ ਨਾ, ਆਹ ਬਿਲਕੁਲ ਨਿਊ ਹੈ। ਫਲਾਈਵੀਲ ਬਿਲਕੁਲ ਖਰਾਬ ਸੀਗਾ, ਆਪਾਂ ਇਹਨੂੰ ਫੇਸ ਲਵਾਇਆ। ਫੇਸ ਲਵਾਉਣ ਤੋਂ ਬਾਅਦ ਇਹਦਾ ਜਿਹੜਾ ਹਾਰਡਪਨ ਹੈ ਉਹ ਰਿਮੂਵ ਕਰ ਦਿੱਤਾ ਹੈ, ਤਾਂ ਜੋ ਗੱਡੀ ਦੀ clutchplate, pressureplate ਤੇ ਕਲੱਚ ਨੱਪਣ ਦੇ ਵਿੱਚ ਕੰਫਰਟ ਹੋ ਜਾਵੇ। ਕਲੱਚ ਬੈਰਿੰਗ ਹੈ ਜਿਹੜਾ ਆਪਾਂ ਉਹ ਵੀ ਨਵਾਂ ਪਾ ਰਹੇ ਹਾਂ। ਸੋ ਅਗਰ ਵੀਡੀਓ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ, ਕਿਉਂਕਿ ਕਈ ਵਾਰੀ ਵਿਅਕਤੀ ਸਾਡੇ ਕੋਲ ਆਇਆ ਵੀ ਨਹੀਂ ਹੁੰਦਾ, ਜੈਲਸੀ ਵਾਲਾ, ਉਹ ਵੀਡੀਓ ਦੇ ਵਿੱਚ ਐਂ ਗੱਲਾਂ ਬਣਾ ਬਣਾ ਪਾਉਂਦਾ ਹੈ। ਮੈਨੂੰ ਪਤਾ ਹੁੰਦਾ ਹੈ ਵੀ ਕੋਈ ਵੀ ਵੀਡੀਓ ਦੇ ਵਿੱਚ ਜਿਹੜੀ ਜ਼ਿਆਦਾ ਚੱਲ ਜਾਂਦੀ ਹੈ, ਲੋਕਾਂ ਨੂੰ ਅਵੇਅਰਨੈਸ ਮਿਲਦੀ ਹੈ ਤੇ ਜਿਹਦੀ ਰੋਟੀ ਤੇ ਲੱਤ ਵੱਜਦੀ ਹੈ, ਉਹ ਕਮੈਂਟ ਗਲਤ ਪਾਉਂਦਾ। ਮੇਰੀ ਸੋਚ ਹੈ ਲੋਕਾਂ ਨੂੰ ਅਵੇਅਰ ਕਰਨੇ, ਪਬਲਿਕ ਅਵੇਅਰ ਹੋ ਜਾਵੇ, ਸਾਨੂੰ ਕੰਮ ਕਰਨ ਦਾ ਮਜ਼ਾ ਹੀ ਆ ਜਾਵੇ। ਸੋ ਫਿਟਿੰਗ ਕਰਦੇ ਹਾਂ ਆਪਾਂ। ਸੋ ਦੋਸਤੋ, ਜਦੋਂ ਸ਼ੋਰਾ ਪੈ ਜਾਂਦਾ ਨਾ, ਸ਼ੋਰਾ ਪੈਣ ਕਰਕੇ ਅਲੂਮੀਨੀਅਮ ਹੈ ਜਿਹੜਾ ਉਹ ਖਰਨਾ ਸ਼ੁਰੂ ਹੋ ਜਾਂਦਾ ਹੈ, ਪਾਈਪ 'ਚ ਚਿੱਟਾਪਨ ਆ ਜਾਂਦਾ ਹੈ ਤੇ ਲੀਕੇਜ ਹੋਣ ਦੇ ਚਾਂਸਸ ਹੁੰਦੇ ਆ। ਗੱਡੀ ਹੈਗੀ ਹੈ ਹੁੰਡਾਈ ਦੀ ਕਰੇਟਾ, ਸਮਾਨ ਦੀ ਬੜੀ ਦਿੱਕਤ ਆਉਂਦੀ ਹੈ। ਦੋਸਤੋ, ਹੁੰਡਾਈ ਦਾ ਸਮਾਨ ਮਹਿੰਗਾ ਟੂ ਮੱਚ ਆ ਤੇ ਕੋਈ ਵੀ ਗੱਡੀ ਜਦੋਂ ਦੂਰੋਂ ਆਉਂਦੀ ਹੈ, ਉਹਦਾ ਮਸਲਾ ਹੱਲ ਕਰਨਾ ਪੈਂਦਾ। ਠੀਕ ਹੈ ਜੀ। ਇਸ ਪਾਈਪ ਦੇ ਵਿੱਚ ਅਲੂਮੀਨੀਅਮ ਦੇ ਨਾਲ ਪਲਾਸਟਿਕ ਭਿੜ ਕੇ ਤੇ ਸ਼ੋਰਾ ਪੈ ਜਾਂਦਾ। ਇਸ ਨੂੰ ਆਪਾਂ ਸਾਫ਼ ਕਰਕੇ ਪਾਵਾਂਗੇ। ਜਦੋਂ ਉੱਥੋਂ ਅਲੂਮੀਨੀਅਮ ਖਰ ਗਿਆ, ਉਹਦਾ ਸਾਈਜ਼ ਬਣਾਉਣੇ ਆ, ਉਦੋਂ ਫਿਰ ਇਹ ਕਲੰਪ ਕੰਮ ਨਹੀਂ ਕਰਦਾ। ਅਹਿਮ ਜਾਣਕਾਰੀ, ਆਪਣੇ ਕੋਲ ਇੱਕ ਪਾਣੀ ਵਾਲੀ ਪਾਈਪ ਪਈ ਹੈ ਜੀ। ਆਹ ਮਾਰੂਤੀ ਦੀ ਓਰੀਜਨਲ ਮਾਰਕੇ ਵਾਲੀ ਪਾਈਪ ਪਈ ਹੈ।
ਕਿਉਂਕਿ ਇਸ ਪਾਈਪ ਤੇ ਇਸ ਪਾਈਪ ਦੀ ਕੁਆਲਿਟੀ ਦਾ ਫਰਕ ਹੈ, ਕਿਉਂਕਿ ਹੁੰਡਾਈ ਦਾ ਫੈਨ, ਹੁੰਡਾਈ ਦੀ ਥਰਮੋਸਟੇਟ ਦੇ ਉੱਤੇ ਫੈਨ ਤੇ ਚੱਲਣ ਦਾ ਸਮਾਂ ਟੈਂਪਰੇਚਰ ਦਾ ਅਲੱਗ ਹੈ। ਉਦੋਂ ਫਿਰ ਬੜਾ ਕੁਝ ਦੇਖਣਾ ਪੈਂਦਾ। ਜਦੋਂ ਮਾਰਕੀਟ 'ਚੋਂ ਕੋਈ ਪਾਈਪ ਮਿਲਦੀ ਨਹੀਂ ਗੀ, ਉਹਦੇ ਨਾਲ ਦੀ ਰਲਦੀ ਮਿਲਦੀ ਉਸੇ ਕੁਆਲਿਟੀ ਦੀ ਲਗਭਗ ਹੈਵੀ ਡਿਊਟੀ ਪਾਈਪ ਨੂੰ ਕੱਟਣ ਵਾਸਤੇ ਆ ਦੇਖੋ ਜੁਗਾੜ ਕਰਨਾ ਪੈਂਦਾ। ਇਸ ਚੀਜ਼ ਦਾ ਕਸਟਮਰ ਨੂੰ ਨਹੀਂ ਪਤਾ, ਆਮ ਵਿਅਕਤੀ ਨੂੰ ਨਹੀਂ ਪਤਾ ਵੀ ਬਾਈ ਜੀ ਕਾਰੀਗਰੀ ਕੀ ਹੁੰਦੀ ਹੈ। ਹਮੇਸ਼ਾ ਹੀ ਅਸੀਂ ਜਿੱਥੇ ਵੀ ਕਿਤੇ ਜਾਂਦੇ ਆ, ਕੁਆਲਿਟੀ ਦੀ ਗੱਲ ਨਹੀਂ ਕਰਦੇ, ਪ੍ਰਾਈਸ ਦੀ ਹਮੇਸ਼ਾ ਗੱਲ ਕਰਦੇ ਆ। ਚਾਰ ਦੁਕਾਨਾਂ ਤੋਂ ਲੱਭ ਕੇ ਲਿਆਂਦੀ ਪਾਈਪ ਤੇ ਫਿਰ ਇਹਨੂੰ ਕਰਾਂਗੇ ਫਿੱਟ। ਇੱਥੇ ਹੱਕ ਬਣਦਾ ਕਸਟਮਰ ਦਾ। ਵੀਡੀਓ ਮੈਂ ਇੱਕ ਵਾਰੀ ਵੀਡੀਓ 'ਚ ਜਨਰਲ ਨੌਲੇਜ ਦਿੱਤੀ। ਇੱਥੇ ਅਸੀਂ ਇਹ ਹਟਾ ਕੇ ਕਲੰਪ ਹੱਥ ਵਾਲਾ ਪਾ ਦਾਂਗੇ, ਕਿਉਂਕਿ ਹੱਥ ਵਾਲਾ ਪਾਈਪ ਨਵੀਂ ਦੇ ਉੱਤੇ ਜਿੰਨਾ ਪ੍ਰੈਸ਼ਰ ਪਾਉਣਾ ਪਾ ਸਕਦਾ। ਜਦੋਂ ਐਲਬੋ ਦੇ ਉੱਪਰ ਐਲੂਮੀਨੀਅਮ ਖਰ ਗਿਆ, ਸ਼ੋਰ ਸ਼ਰਾਬਾ ਬਹੁਤ ਹੁੰਦਾ ਮਾਰਕੀਟ 'ਚ ਜੀ, ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪੈਂਦੇ, ਕਿਸੇ ਦਾ ਕੋਈ ਧਿਆਨ ਨਹੀਂ। ਕੋਈ ਵੀ ਬੰਦਾ ਸਿਸਟਮ ਨਾਲ ਨਹੀਂ ਚੱਲਣਾ ਚਾਹੁੰਦਾ। ਮੈਂ ਸਿਸਟਮ ਨਾਲ ਚੱਲਣਾ ਚਾਹੁੰਦਾ ਤਾਂ ਕਈ ਵਾਰੀ ਮੈਨੂੰ ਸਿਸਟਮ ਨਾਲ ਚੱਲਣ ਨਹੀਂ ਦੁਨੀਆ ਦਿੰਦੀ। ਹੁਣ ਇੱਥੇ ਕਲੰਪ ਪਾਵਾਂਗੇ। ਕਸਟਮਰ ਦਾ ਹੱਕ ਹੈ ਵੀ ਇਸ ਨੂੰ 5-7 ਦਿਨ ਪਾਣੀ ਪ੍ਰੋਪਰ ਚੈੱਕ ਕਰੇ। ਇਹ ਤਾਂ ਹੋਈ ਅਵੇਅਰਨੈਸ ਦੀ ਗੱਲ। ਉਹ ਕਹਿੰਦੇ ਜੀ ਮਕੈਨਿਕ ਕੋਲੋਂ ਜਾਇਆ ਆ, ਸਰਵਿਸ ਹੋ ਕੇ ਗੱਡੀ ਆ ਗਈ, ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਮਕੈਨਿਕ ਜਾਣੇ, ਮਕੈਨਿਕ ਦਾ ਕੰਮ ਜਾਣੇ। ਕਿਉਂ ਜੀ? ਮਕੈਨਿਕ ਕਿਹੜਾ ਗੱਡੀ ਤੁਹਾਡੇ ਘਰੇ ਆ ਕੇ ਪਾਣੀ ਚੈੱਕ ਕਰੂਗਾ? ਉਹਦੀ ਡਿਊਟੀ ਸੀ, ਉਹਨੇ ਸਰਵਿਸ ਕੀਤੀ, ਤੁਹਾਡੀ ਡਿਊਟੀ ਹੈ ਅਵੇਅਰ ਹੋਣਾ। ਇਹ ਭਾਈ ਸਲੋ ਵੀ ਸ਼ਬਦ ਨਹੀਂ ਬੋਲ ਰਿਹਾ ਮੈਂ, ਜਿਹੜੇ ਮੇਰੇ ਨਾਲ ਬੈਠ ਕੇ ਵੀਡੀਓ ਬਣਾਈ ਹੈ, ਇਹਨਾਂ ਨੂੰ ਅਸੀਂ ਅਵੇਅਰ ਕਰਨ ਵਾਸਤੇ ਸਭ ਕੁਝ ਦੱਸਾਂਗੇ। ਜਦੋਂ ਕੋਈ ਵੀ ਕੰਮ ਕਰਨਾ ਹੋਵੇ ਤਾਂ ਦੇਖਿਆ ਜਾਂਦਾ ਹੈ, ਗੇੜੇ ਕੱਢੇ ਜਾਂਦੇ ਹੈ ਵੀ ਪਾਈਪ ਦੀ ਕੁਆਲਿਟੀ ਠੀਕ ਹੈਗੀ ਹੈ। ਸਾਡੇ ਉਹ ਕੀਤੇ ਹੋਏ ਐਫਰਟਸ ਕਈ ਵਾਰੀ ਕਸਟਮਰ ਨੂੰ ਉਹ ਚੰਗੇ ਨਹੀਂ ਲੱਗਦੇ। ਤਿੰਨ ਦੁਕਾਨਾਂ ਤੋਂ ਮੁੰਡਾ ਸਕੂਟਰ ਦੇ ਕੇ ਅਲੱਗ-ਅਲੱਗ ਦੁਕਾਨਾਂ ਤੇ ਭੇਜਿਆ। ਕੱਲ੍ਹ ਕੰਮ ਜਿਹੜਾ ਹੋਣਾ ਸੀ, ਜੇ ਪਾਈਪ ਮਿਲ ਜਾਂਦੀ ਤੇ ਅੱਜ ਹੋ ਜਾਣਾ, ਕੱਲ੍ਹ ਹੀ ਹੋ ਜਾਣਾ ਸੀ, ਅੱਜ ਹੋਇਆ। ਦੇਖੋ, ਕਈ ਗੱਡੀਆਂ ਕੰਪਨੀਆਂ ਆਪਦੀਆਂ ਗੱਡੀਆਂ ਨੂੰ ਕਾਮਯਾਬ ਕਰਨਾ ਹੀ ਨਹੀਂ ਚਾਹੁੰਦੀ। ਗੱਲ ਕਰੀਏ ਮਰੂਤੀ ਦੀ, ਮਰੂਤੀ ਨੇ ਹਰੇਕ ਥਾਂ ਤੇ ਆਪਣਾ ਪਾਰਟਸ ਧੜਾ ਧੜ ਦਿੱਤਾ ਹੈ, ਜਿਵੇਂ ਟਾਟਾ ਮੋਟਰ ਨੇ ਦਿੱਤਾ ਹੈ। ਹੁਣ ਇਹਨਾਂ ਦੀਆਂ ਪਾਈਪਾਂ 2-2000, 25-2500 ਦੀਆਂ ਪਾਈਪ ਹੈ ਜੈਨੂਅਨ, ਕਸਟਮਰ ਚਾਰ ਵਾਰੀ ਸੋਚਦਾ ਹੈ। ਮਰੂਤੀ ਦੀ 300 ਦੀ, 400 ਦੀ ਪਾਈਪ, ਕਿੰਨੇ ਗੁਣਾ ਪ੍ਰਾਈਸ ਘੱਟ।
ਗੱਡੀਆਂ ਕਾਮਯਾਬ ਹੋਣ ਦੇ ਕਾਰਨ ਇਹੀ ਹੁੰਦੇ ਆ। ਜਦੋਂ ਕਿਸੇ ਵਿਅਕਤੀ ਕੋਲੇ ਚਲੀ ਜਾਂਦੀ ਹੈ, ਕਸਟਮਰ ਓਨੇ ਐਫਰਟਸ ਉਹਦਾ ਨਹੀਂ ਭਰਨਾ ਚਾਹੁੰਦਾ, ਤੇ ਮਕੈਨਿਕ ਵੀ ਫਿਰ ਆ ਮੈਂ ਇਹਦੀ ਵੀ ਪਾਈਪ ਕੱਟ ਕੇ ਪਾ ਸਕਦਾ ਸੀ, ਪਰ ਮੈਂ ਕਿਉਂ ਨਹੀਂ ਪਾਈ? ਕਿਉਂਕਿ ਇਸ ਪਾਈਪ ਨੇ ਜ਼ਿਆਦਾਤਰ ਗਾਂਹ ਗਰਮੀਆਂ ਆ ਗਈਆਂ, ਪ੍ਰੈਸ਼ਰ ਨਹੀਂ ਚੱਲਣਾ ਸੀ। ਸੋ ਸਮਝਣ ਵਾਲੀ ਗੱਲ ਤਾਂ ਕੋਈ ਸਮਝਣਾ ਨਹੀਂ ਚਾਹੁੰਦਾ। ਮੇਰਾ ਤਾਂ ਸਾਰਿਆਂ ਨਾਲ ਹੀ ਪਿਆਰ ਹੈ, ਸ਼ਬਦਾਂ ਦੇ ਵਿੱਚ ਕੁੜੱਤਣ ਹੈ, ਦਿਲ ਤੋਂ ਗਰਮਾਹਟ ਹੈ ਵੀ ਆਈ ਹੈ ਤੇ ਇਹਦਾ ਕੋਈ ਹੱਲ ਕਰਕੇ ਤੋਰੀਏ। ਮੈਂ ਹਰ ਵੀਡੀਓ ਦੇ ਵਿੱਚ ਟੈਕਨੀਕਲੀ ਪੁਆਇੰਟ ਸਮਝਾਉਣਾ ਹੁੰਦਾ, ਨਾ ਕਿ ਆਮ ਲਾਲਾ ਲਾਲਾ 1 ਮਿੰਟ ਦੀ ਕੀਤੀ। ਸਾਡੇ ਕੋਲੇ ਗੱਡੀ ਆਈ ਜੀ, ਗੱਡੀ ਗੁਜਰਾਤ ਤੋਂ ਆਈ ਜੀ, ਆਹ ਦੇਖੋ ਜੀ, ਇਹਨਾਂ ਨੇ ਸਾਡੀ ਰਿਸਰਚ ਕੀਤੀ, ਸਾਡੀ ਸ਼ਾਪ ਤੇ ਆਏ ਜੀ। ਉਹ ਵੀਰੋ, ਮੈਂ ਤਾਂ ਸ਼ਾਪ ਤੇ ਆਇਆ ਨੂੰ ਮੋੜ ਦਿੰਦਾ, ਪਰੇਸ਼ਾਨ ਨਹੀਂ ਨਾ ਹੋਇਆ ਜਾਂਦਾ। ਸ਼ਬਦਾਂ ਦਾ ਹੀ ਦੋਨਾਂ ਦਾ ਫਰਕ ਹੈ। ਤੁਹਾਡਾ ਪਿਆਰ ਮਿਲਦਾ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ, ਪਰ ਸੱਚ ਨੂੰ ਸੱਚ ਤੱਕ ਕੋਈ ਦੁਨੀਆ ਖੜਨ ਨਹੀਂ ਦਿੰਦੀ। ਪਿੱਛੇ ਜਿਹੇ ਮੈਂ ਵੀਡੀਓ ਪਾਈ ਹੈ ਫੇਸਬੁੱਕ ਤੇ ਟਾਇਰਾਂ ਵਾਲੀ, ਫਿਰ ਵੀ ਉਹਨਾਂ ਦੇ ਵਿੱਚ ਐਸੇ ਊਟ ਪਟਾਂਗ ਕੁਐਸਚਨ ਹੈ, ਲੋਕੀ ਪੁੱਛਦੇ ਆ, ਅਸੀਂ ਜੀ ਵੱਡੇ ਟਾਇਰ ਪਵਾ ਸਕਦੇ ਆ? ਭਾਈ ਕੰਪਨੀ ਕਮਲੀ ਹੈ, ਵੱਡੇ ਕਿਉਂ ਨਹੀਂ ਪਾ ਕੇ ਤੋਰਦੀ? ਦੋਸਤ ਕਹਿੰਦੇ ਆ, ਭਾਜੀ ਸਾਡੀ ਗੱਡੀ ਐਵਰੇਜ ਨਹੀਂ ਦਿੰਦੀ। ਮਿੱਤਰੋ, ਤੁਹਾਡੀ ਗੱਡੀ ਟਾਈਮ ਸਿਰ ਸਰਵਿਸ ਹੋਈ ਹੈ ਕਿਤੇ ਮੇਜਰ? ਤੁਸੀਂ ਉਹਨੂੰ ਹਾਈਵੇ ਤੇ ਚਲਾਉਣੇ ਹੋ, ਤੁਸੀਂ ਹਾਫ ਪਾਵਰ ਦੇ ਉੱਤੇ ਬਾਜ਼ਾਰ ਦੇ ਵਿੱਚ ਹਾਫ ਕਲੱਚ ਰੱਖ ਕੇ ਅੱਧੀ ਪਾਵਰ ਤੁਸੀਂ ਕਲੱਚ ਹਾਫ ਤੇ ਤੋਰ ਦਿੰਦੇ ਹੋ, ਬਾਕੀ ਲੋਕਲ ਰਹਿੰਦੀ ਹੈ, ਗੱਡੀ ਗੇਅਰਾਂ 'ਚ ਰਹਿੰਦੀ ਹੈ, ਤੁਹਾਡੀ ਮਾਈਲੇਜ ਨਹੀਂ ਮਿਲਦੀ। ਹਰੇਕ ਚੀਜ਼ ਬਾਈ ਨੇ ਤਾਂ ਨਹੀਂ ਮੋਹਰ ਲਾਉਣੀ ਵੀਰੇ, ਤੁਹਾਡਾ ਆਪਣਾ ਖੁਦ ਦਾ ਦਿਮਾਗ ਹੈ। ਪਰਮਾਤਮਾ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਸੋਹਣਾ ਦਿਮਾਗ ਦਿੱਤਾ। ਸਾਡਾ ਦਿਮਾਗ ਪੁੱਠੇ ਪਾਸੇ ਵਾਲੇ ਪਾਸੇ ਕਿਉਂ ਚੱਲਦਾ, ਸਿੱਧੇ ਪਾਸੇ ਕਿਉਂ ਨਹੀਂ ਚੱਲਦਾ? ਅਸੀਂ ਜਿੱਥੇ ਜਾਂਦੇ ਉੱਥੇ ਜੁਗਾੜ ਹੀ ਲਾਈ ਜਾਂਦੇ ਰਹਿੰਦੇ ਹਾਂ। ਜੁਗਾੜ ਸਾਨੂੰ ਵੀ ਕਈ ਵਾਰੀ ਲਾਉਣਾ ਪੈਂਦਾ, ਪਰ ਉਹ ਜੁਗਾੜ ਦਾ ਫਰਕ ਹੁੰਦਾ। ਅਸੀਂ ਹੁਣ ਪਾਈਪ ਲਿਆਂਦੀ ਹੈ, ਮੰਨ ਲਓ ਵੀ ਇਹ ਪਾਈਪ 500-600 ਦੀ ਹੈ, ਇਹ ਪਾਈਪ ਕਿਸੇ ਦੀ 400-500 ਦੀ ਆਈ, ਇਹਨੂੰ ਪੀਸ ਨੂੰ ਕੱਟ ਕੇ ਪਾਉਣਾ ਪਊਗਾ। ਸੋ ਇੰਨਾ ਧਿਆਨ ਰੱਖਣਾ ਪੈਂਦਾ। ਅਗਰ ਪਿਆਰ ਕਰਦੇ ਹੋ ਵੀਰ ਨੂੰ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। Preet Motors Moga, video like, share and comment. ਗੱਡੀਆਂ ਦੇ ਨਾ ਹੋਣ ਦੇ ਕਾਮਯਾਬ ਇਹੀ ਕਾਰਨ ਹੁੰਦੇ ਆ। ਹੁੰਡਾਈ ਦੀਆਂ ਗੱਡੀਆਂ ਨੂੰ ਲੋਕ ਭਜਾ ਭਜਾ ਮਾਰ ਦਿੰਦੇ ਆ। ਮਰੂਤੀ ਦੀ ਗੱਡੀ ਦੇ ਵਿੱਚ ਅਲੱਗ ਸਿਸਟਮ ਹੈ, ਇਹਦੇ 'ਚ ਅਲੱਗ ਸਿਸਟਮ। ਕਿਸੇ ਦੀ ਬੁਰਾਈ ਨਹੀਂ, ਕਿਸੇ ਦੀ ਵਡਿਆਈ ਨਹੀਂ, ਜੋ ਸੱਚਾਈ ਹੈ ਉਹ ਸੱਚਾਈ ਹੈ। ਜੇ ਇੰਜਣ ਦੀ ਪਾਵਰ ਜ਼ਿਆਦੇ ਹੈ ਤਾਂ ਫਿਰ ਅਸੀਂ ਉਹਨੂੰ ਯੂਟੀਲਾਈਜ਼ ਘੱਟ ਕਰ ਲਈਏ ਤੇ ਉਹਦੇ ਇੰਜਣ ਦੀ ਲਾਈਫ ਵਧਾ ਲਈਏ। ਜ਼ਰੂਰੀ ਤਾਂ ਨਹੀਂ ਵੀ ਅਸੀਂ 6000 RPM ਤੱਕ ਹੀ ਲੈ ਕੇ ਜਾਣਾ। ਜ਼ਰੂਰੀ ਤਾਂ ਨਹੀਂ ਉਹਦੇ 6 ਗੇਅਰ ਦਿੱਤੇ ਹੈ ਤੇ ਆਪਾਂ ਉਹਨੂੰ 1800 1500 RPM ਰੱਖੀਏ, 90-100 ਦੀ ਸਪੀਡ ਤੇ ਜਾਈਏ, ਨਾਲੇ ਤੁਹਾਡੀ ਮਾਈਲੇਜ ਵਧੀਆ ਨਿਕਲੇ, ਨਾਲੇ ਰੋਡ ਤੇ ਐਕਸੀਡੈਂਟ ਦੇ ਕਾਰਨ ਘੱਟ ਹੋਣ ਤੇ ਨਾਲੇ ਡਿਊਰੇਬਿਲਟੀ ਵਧੇ, ਨਾਲੇ ਮੇਨਟੇਨੈਂਸ ਘਟੇ। ਹੈ ਨਾ ਮਜ਼ੇ ਵਾਲੀ ਗੱਲ? ਜੇ ਮਜ਼ੇ ਵਾਲੀ ਗੱਲ ਹੈ ਤਾਂ ਫਿਰ ਕਰੋ ਸ਼ੇਅਰ। ਧੰਨਵਾਦ।
ਦੋਸਤੋ, ਗੱਡੀ ਦਾ ਸਾਰਾ suspension ਹੋ ਗਿਆ, ਚੌਂਟੇ ਦੋਨੇ ਪੈ ਗਏ।
ਲਿੰਕ ਰਾਡਾਂ, ਸਪੋਰਟ ਰਾਡਾਂ ਦੀਆਂ ਰਬੜਾਂ, ਰਾਈਟ ਲਿਫਟ ਦੋਨੇ ਪਾਸੇ। ਕਸਟਮਰ ਆਊਗਾ, ਗੱਡੀ ਦੀ ਟਰਾਈ ਦਵਾਵਾਂਗੇ। ਉਹਨਾਂ ਦਾ ਜਿਹੜਾ ਜਾਣਕਾਰੀ ਤੇ ਜੋ ਉਹਨਾਂ ਨੂੰ ਮਹਿਸੂਸ ਹੋਇਆ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। Preet Motors Moga, ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਉਹ ਯਾਦ ਕਰ ਲਿਓ। ਬ੍ਰੇਕ ਪੈਡ ਵੀ ਪਾਏ, ਤਵੇ ਟੂਲ ਵੀ ਲਵਾਇਆ। ਰਿਜ਼ਲਟ ਹੀ ਦੋਸਤੋ ਫਿਰ ਮਿਲਦੇ ਆ ਜੇ ਅਸੀਂ ਪੂਰੀ ਕੰਮ ਦੇ ਵਿੱਚ ਨੌਲੇਜ ਰੱਖਦੇ ਹਾਂ।
ਹਾਂਜੀ ਭਾਜੀ, ਕਲੱਚ ਨੱਪ ਕੇ ਦੱਸਿਓ ਕਿਵੇਂ ਲੱਗਿਆ?
ਬਿਲਕੁਲ ਸੌਫਟ ਹੋ ਗਿਆ ਹੁਣ ਤਾਂ ਪਿਆ ਸੱਚੀ। ਐਤਕੀ ਕੰਪਨੀ ਦਾ ਇੱਕ ਵਾਰੀ ਭੇਜ ਕੇ ਦੇਖ ਲਿਆ, ਉੱਥੇ ਤਾਂ ਪਿਆ ਨਹੀਂਗਾ, ਹੁਣ ਪਿਆ, ਪਤਾ ਲੱਗ ਹੁਣ ਤਾਂ ਸੌਫਟ ਹੋ ਗਿਆ, ਨਵੇਂ ਵਰਗਾ ਹੋ ਗਿਆ।
ਕੀ ਹੋਇਆ, ਕੀ ਫਰਕ ਲੱਗਾ ਵੀਰੇ? ਆਜੋ ਬਾਹਰ ਜੀ, ਆਪਾਂ ਰਿਵਿਊ ਲਈਏ ਤੁਹਾਡਾ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ ਜੀ।
ਤੁਸੀਂ ਗੱਡੀ ਛੱਡ ਕੇ ਗਏ 2 ਦਿਨ, ਕੋਈ ਬੈਨੀਫਿਟ ਮਿਲਿਆ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਜੀ ਬਿਲਕੁਲ। ਹੁਣ ਟਰਾਈ ਲੈ ਕੇ ਆਏ ਆ, ਪਤਾ ਲੱਗ ਰਿਹਾ।
ਕੀ ਲੱਗ ਰਿਹਾ?
ਗੱਡੀ ਕਲੱਚ ਬਿਲਕੁਲ ਸੌਫਟ ਹੋ ਗਿਆ, ਬਾਕੀ ਜਿਹੜੇ ਜਿਹੜੇ ਕੰਮ ਸੀਗੇ ਸਾਰੇ ਓਕੇ ਹੋ ਗਏ ਆ।
ਜਿਹੜੀ ਝਟਕਾ ਮਾਰਦੀ ਸੀ?
ਉਹ ਬਿਲਕੁਲ ਸਹੀ ਹੋ ਗਈ ਹੈ ਜੀ।
ਪਿਕਅਪ?
ਬਿਲਕੁਲ ਓਕੇ ਹੋ ਗਈ।
ਕਲੱਚ?
ਕਲੱਚ ਤਾਂ ਬਿਲਕੁਲ ਰਵਾ ਹੀ ਬਿਲਕੁਲ ਨਵਾਂ ਹੀ ਹੋ ਗਿਆ।
ਬ੍ਰੇਕਾਂ?
ਬ੍ਰੇਕਾਂ ਵੀ ਹਾਂਜੀ, ਭਾਈ ਨੂੰ ਮੈਂ ਦੱਸਿਆ ਰਸਤੇ, ਮੈਂ ਕਿਹਾ ਹੁਣ ਬ੍ਰੇਕ ਦੱਬੇ ਪਤਾ ਤਾਂ ਲੱਗ ਰਿਹਾ, 120 ਤੇ ਆਰਾਮ ਨਾਲ ਗੱਡੀ 2-3 ਸੈਕਿੰਡ ਤੇ ਥੱਲੇ ਆ ਜਾਂਦੀ ਹੈ।
ਤੇ ਪਹਿਲਾਂ ਭਾਜੀ?
ਪਹਿਲਾਂ ਤਾਂ ਜੀ ਉੱਥੇ ਕੰਮ ਹੁੰਦਾ ਹੀ ਨਹੀਂ ਕੋਈ ਕੰਪਨੀ, ਕਿੰਨੀ ਵਾਰੀ ਸਾਰਾ ਸਰਵਿਸ ਰਿਕਾਰਡ ਹੀ ਮੇਰੇ ਕੋਲ ਕੰਪਨੀ ਦਾ, ਮੇਰੇ ਕੋਲ ਸਾਰੇ ਬਿੱਲ ਪਏ ਆ, ਘੱਟੋ ਘੱਟ 7-8 ਬਿੱਲ ਪਏ ਸਾਰੇ ਕੰਪਨੀ ਦੇ ਆ। ਮੈਂ ਅੱਜ ਤੱਕ ਨਹੀਂ ਕਦੀ ਬਾਹਰੋਂ ਕਰਾਈ, ਪਹਿਲੀ ਵਾਰੀ ਕਰਾਈ ਔਰ ਮੈਨੂੰ ਰਿਜ਼ਲਟ ਮਿਲਿਆ।
ਤੁਹਾਨੂੰ ਵੀ ਜੀ ਇਹ ਲੱਗਦਾ ਹੋਊਗਾ ਵੀ ਬਾਹਰ ਕੰਮ ਨਹੀਂ ਸੋਹਣਾ ਹੁੰਦਾ?
ਮੈਨੂੰ ਪਹਿਲਾਂ ਤਾਂ ਇਹੀ ਪਰਸੈਪਸ਼ਨ ਸੀਗੀ ਕਿ ਕੰਪਨੀ ਤੋਂ ਹੀ ਜੋ ਹੁੰਦਾ ਕੰਮ ਸਹੀ ਹੁੰਦਾ, ਪਰ ਉੱਥੇ ਤਾਂ ਕੁਝ ਹੁੰਦਾ ਹੀ ਨਹੀਂਗਾ, ਉੱਥੇ ਤਾਂ ਕੁਝ ਪਾਉਂਦੇ ਹੀ ਨਹੀਂਗੇ, ਸਭ ਨਕਲੀ ਹੈ, ਬਸ ਬਿੱਲਾਂ ਤੇ ਹੀ ਹੈ।
ਕੀ ਗੱਲ ਹੈ?
ਹਾਂਜੀ ਹਾਂਜੀ, ਕਲੱਚ ਮੈਂ ਤੁਹਾਡੇ ਸਾਹਮਣੇ ਹੀ ਹੈ, ਕਲੱਚ ਹੁਣ ਪਿਆ, ਪਹਿਲਾਂ ਤਾਂ ਪਿਆ ਹੀ ਨਹੀਂ ਕਲੱਚ, ਮੈਂ ਪੈਸੇ ਭਰੇ ਹੋਏ ਆ ਉਹਦੇ।
ਉੱਥੇ ਬਾਬਾ ਜੀ ਇਹੋ ਜਿਹਾ ਬੁੜਾ ਬੁੜਾ ਜਿਹਾ ਮਿਲਦਾ ਕਿਤੇ?
ਨਹੀਂ ਨਹੀਂ।
ਕਿਸੇ ਨੇ ਸਮਝਾਇਆ ਤੁਹਾਨੂੰ?
ਨਹੀਂ ਜੀ ਨਹੀਂ।
ਮੈਂ ਤਾਂ ਐਜੂਕੇਟ ਕਰ ਰਿਹਾ ਬ੍ਰਦਰ, ਜਿੰਨਾ ਐਜੂਕੇਟ ਕਰਨ ਦੀ ਲੋੜ ਹੈਗੀ ਹੈ।
ਠੀਕ ਹੈ ਜੀ, ਠੀਕ।
ਲੋਕ ਐਜੂਕੇਸ਼ਨ ਲੈਣੀ ਹਾਸਲ ਕਰਨੀ। ਮੈਂ ਤੁਹਾਨੂੰ ਵੀ ਇਹੀ ਕਹਿੰਦਾ ਕਿ ਗੱਡੀ ਨੂੰ ਜ਼ਿਆਦਾ ਭਜਾਉਣਾ ਨਹੀਂ, 2000 RPM ਬਹੁਤ ਹੁੰਦੇ ਆ। 2000 RPM ਤੇ ਗੱਡੀ ਕੈਲਕੂਲੇਟ ਕਰਕੇ ਵੇਖਿਓ, 100, 110, 105 ਤੇ ਚਲੇ ਜਾਓ।
ਠੀਕ ਹੈ ਜੀ।
ਇਸ ਉੱਤਰ ਆਪਾਂ ਕੀ ਕਰਾਉਣਾ?
ਠੀਕ ਹੈ ਜੀ। ਸਹੀ ਗੱਲ ਆ, ਉਹ ਤਾਂ ਇਸ ਤੋਂ ਉੱਪਰ ਚਲਾ ਕੇ ਤਾਂ ਕੋਈ ਫਾਇਦਾ ਵੀ ਨਹੀਂ ਹੈਗਾ।
ਲਾਈਫ, ਆਪਾਂ ਲਾਈਫ ਨੂੰ, ਜ਼ਿੰਦਗੀ ਨੂੰ ਇੰਜੋਏ ਕਰਨਾ ਚਾਹੁੰਦੇ ਹਾਂ, ਮੈਂ ਵੀ ਕਰਨਾ ਚਾਹੁੰਦਾ।
ਜੀ ਜੀ ਜੀ।
ਮੇਰਾ ਕੰਮ ਹੈ ਲੋਕਾਂ ਨੂੰ ਅਵੇਅਰ ਕਰਨਾ।
ਠੀਕ ਹੈ ਜੀ।
ਤੁਸੀਂ ਹੈਪੀ ਹੋ ਤਾਂ ਮੈਂ ਵੀ ਹੈਪੀ ਹਾਂ।
ਸੈਟੀਸਫੈਕਸ਼ਨ ਹੈ ਜੀ ਪੂਰੀ।
ਲੋਕ ਜਿਹੜੇ ਵੀਰ ਸਿਰਫ ਐਵੇਂ ਟੈਲੀਫੋਨ ਤੇ ਅੰਤਰੇ ਜਿਹੇ ਲੈਂਦੇ ਹੁੰਦੇ ਆ, ਉਹਨਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਹੈ, ਜਿਉਂਦੇ ਵਸਦੇ ਰਹੋ। ਜੋ ਮੈਂ ਦਿਖਾਉਣਾ ਆਪਣੇ ਮਿਸਤਰੀ ਤੋਂ ਦਿਖਾ ਲਓ। ਭਾਈ ਸਾਹਿਬ, ਤੁਹਾਡਾ 40,000 ਦੇ ਕਰੀਬ ਖਰਚਾ ਆ ਗਿਆ।
ਹਾਂਜੀ ਹਾਂਜੀ।
ਨਿਰਮਲ ਬਾਬੇ ਦੇ ਗੋਲਗੱਪਿਆਂ ਵਾਂਗੂ ਕੰਮ ਹੋ ਜਾਂਦਾ।
ਨਹੀਂ ਨਹੀਂ ਨਹੀਂ।
ਤੁਸੀਂ ਕਾਹਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਕਾਹਦਾ ਕੰਮ ਕਰਦੇ ਬ੍ਰਦਰ?
ਮੇਰਾ ਤਾਂ ਗਾਰਮੈਂਟ ਦਾ ਹੈ ਜੀ।
ਕੱਪੜੇ ਦਾ ਕੰਮ ਹੈ ਨਾ, ਜੇ ਚੰਗਾ ਕੱਪੜਾ ਹੋਊਗਾ ਤੇ ਠੰਡ ਰੋਕੂਗਾ, ਜੇ ਪਿਓਰ ਵੂਲਨ ਹੋਊ ਤੇ ਕੰਮ ਕਰੂ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ।
ਵੂਲਨ ਤੇ ਵੂਲਨ ਵਰਗਾ ਆਹੀ ਫਰਕ ਹੈ।
ਜੀ। ਠੀਕ ਹੈ ਜੀ।
ਦੋਸਤੋ, ਫੋਨ ਹੈ ਜਿਹੜਾ, ਪਹਿਲੀ ਗੱਲ ਤਾਂ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਰਿਣੀ ਹਾਂ, ਤੁਸੀਂ ਬਹੁਤ video like, share and comment ਕਰਦੇ ਹੋ। ਕੋਈ ਗੱਲ ਨਹੀਂ, ਜੇ 2-4% ਦਾਲ ਦੇ ਵਿੱਚ ਕੋਕ ਹੋਊਗਾ, ਕੋਈ ਫਰਕ ਨਹੀਂ, ਪਰ ਐਜੂਕੇਟ ਕਰਨ ਦਾ ਮਤਲਬ ਹੈ ਮੇਰਾ। ਮੈਂ ਚਾਹੁੰਦਾ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਨਿਭਾਵਾਂ, ਤੁਸੀਂ ਆਪਣੀ ਲਾਈਫ ਵਧੀਆ ਤਰੀਕੇ ਨਾਲ ਨਿਭਾਓ, ਤੁਹਾਡੀਆਂ ਗੱਡੀਆਂ ਦਾ ਪ੍ਰੋਪਰ ਕੰਮ ਹੋਵੇ, ਮੈਂ ਵੀ ਕੰਮ ਕਰਨਾ ਚਾਹੁੰਦਾ। ਪਰ ਟੈਲੀਫੋਨ ਦੇ ਉੱਤੇ ਘੰਟਾ ਘੰਟਾ ਜਾਂ ਰਾਤ ਨੂੰ 11 ਵਜੇ, 10:30 ਵਜੇ ਕੋਈ ਮਤਲਬ ਨਹੀਂ ਬਣਦਾ।
ਫੋਨ ਦਾ, ਠੀਕ ਹੈ ਨਾ? ਮੈਸੇਜ ਛੱਡੋ, ਅਪਾਇੰਟਮੈਂਟ ਲਓ, ਨਹੀਂ ਗੱਲ ਹੋਈ WhatsApp ਤੇ 500 ਰੁਪਇਆ Google Pay ਪਾਓ, ਆਪਦੀ ਪ੍ਰੋਬਲਮ ਦੱਸੋ, ਅਸੀਂ ਬੈਕ ਕਾਲ ਕਰਦੇ ਹਾਂ। ਨਹੀਂ ਕਿਸੇ ਨੇ ਕੰਮ ਕਰਾਉਣਾ, 500 ਵੀ ਵਾਪਸ ਕਰ ਦਿੰਦੇ ਹਾਂ, ਕੋਈ ਫਰਕ ਨਹੀਂ। ਤੁਸੀਂ ਭਾਜੀ ਕਿੰਨੇ ਚਿਰ ਦੇ ਆਉਣ ਨੂੰ ਫਿਰਦੇ ਸੀ?
ਮੈਂ 500 ਜਦੋਂ ਤੁਹਾਨੂੰ ਐਡਵਾਂਸ ਪਾਇਆ ਸੀ, ਸਾਨੂੰ 15 ਕੁ ਦਿਨ ਹੋ ਗਏ। ਮੈਂ ਹੁਣ ਜਾ ਕੇ ਆਇਆ, ਮੈਨੂੰ ਟਾਈਮ ਜਦੋਂ ਲੱਗਿਆ, ਮੈਂ ਉਦੋਂ ਮੈਂ ਤੁਹਾਨੂੰ ਇਹੀ ਕਿਹਾ ਸੀ ਮੈਂ ਕੰਮ ਕਰਾਉਣਾ ਹੈ ਜਨਰਲੀ, ਮੇਰੇ ਕੋਲ ਟਾਈਮ ਨਹੀਂ ਲੱਗ ਰਿਹਾ ਬਸ।
ਕੰਮ ਕਰਾਇਆ ਤਾਂ ਕੋਈ ਫਰਕ ਲੱਗਾ ਭਾਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।